ਪੰਜਾਬ ਦੇ ਵਿੱਚ ਗੋਲੀਬਾਰੀ ਦੇ ਕਤਲੋ ਗਾਰਤ ਜਿਹੜੇ ਨੇ ਆਮ ਜਿਹੀ ਗੱਲ ਹੋ ਚੁੱਕੀ ਹੈ। ਇਹ ਕੜੀ ਜਿਹੜੀ ਹੈ ਲਗਾਤਾਰ ਜੁੜਦੀ ਦਿਖਾਈ ਦੇ ਰਹੀ ਹੈ। ਲਗਾਤਾਰ ਵੱਖ-ਵੱਖ ਸ਼ਹਿਰ ਦੇ ਵਿੱਚ, ਵੱਖ-ਵੱਖ ਪਿੰਡਾਂ ਦੇ ਵਿੱਚ ਗੋਲੀਬਾਰੀ ਦੀਆਂ ਘਟਨਾਵਾਂ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ। ਉਮੀਦ ਕਰਦੇ ਹਾਂ ਪੁਲਿਸ ਠੱਲ ਪਾਵੇਗੀ ਇਸ ਤੇ। ਤੁਹਾਨੂੰ ਦੱਸ ਦਿੰਦੇ ਹਾਂ, ਇਹ ਜਿਹੜੀ ਖਬਰ ਹੈ ਗੁਰਦਾਸਪੁਰ ਦੇ ਥਾਣਾ ਕਾਹਨੂੰਵਾਨ ਦੇ ਪਿੰਡ ਸਠਿਆਲੀ ਤੋਂ ਸਾਹਮਣੇ ਆ ਰਹੀ ਹੈ। ਮੰਗਲਵਾਰ ਦੀ ਰਾਤ ਗਿਆਰਾਂ ਵਜੇ ਦੇ ਕਰੀਬ ਤਿੰਨ ਅਣਪਛਾਤੇ ਨੌਜਵਾਨਾਂ ਨੇ ਇੱਕ ਟਰੈਵਲ ਏਜੰਟ ਦੇ ਘਰ ਉੱਤੇ ਤਾਬੜਤੋੜ ਗੋਲੀਆਂ ਚਲਾਈਆਂ ਨੇ। ਭਾਵੇਂ ਕਿ ਇਸ ਗੋਲੀਬਾਰੀ ਦੇ ਵਿੱਚ ਜਿਹੜਾ ਪਰਿਵਾਰ ਹੈ ਉਹਨਾਂ ਦੇ ਜੀ ਜਿਹੜੇ ਨੇ ਵਾਲ-ਵਾਲ ਬਚ ਗਏ ਨੇ, ਪਰ ਪਰਿਵਾਰ ਉੱਤੇ ਅਚਾਨਕ ਜਿਵੇਂ ਖਤਰਨਾਕ ਹਮਲਾ ਹੋਇਆ, ਜਿਸ ਕਰਕੇ ਪਰਿਵਾਰ ਬੁਰੀ ਤਰੀਕੇ ਦੇ ਨਾਲ ਸਹਿਮਿਆ ਹੋਇਆ ਹੈ। ਉਸ ਦੇ ਨਾਲ ਹੀ ਪਿੰਡ ਦੇ ਵਿੱਚ ਵੀ ਦਹਿਸ਼ਤ ਪਾਈ ਜਾ ਰਹੀ ਹੈ, ਮਾਹੌਲ ਖਤਰਨਾਕ ਬਣਿਆ ਹੋਇਆ। ਇਸ ਮੌਕੇ ਜਦੋਂ ਪਹੁੰਚ ਕੇ ਦੇਖਿਆ ਗਿਆ ਹੈ ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਮੌਕੇ ਤੇ ਪਹੁੰਚੇ ਹੋਏ ਸਨ, ਇਕੱਠ ਹੋਇਆ ਹੋਇਆ ਸੀ, ਕਿਉਂਕਿ ਗੋਲੀਬਾਰੀ ਦੀ ਆਵਾਜ਼ ਲੋਕਾਂ ਦੇ ਕੰਨਾਂ ਤੱਕ ਪਹੁੰਚਦੀ ਹੈ। ਤਾਂ ਗੁਰਦਾਸਪੁਰ ਦੇ ਸਠਿਆਲੀ ਪਿੰਡ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਗੋਲੀਬਾਰੀ ਹੋਈ ਹੈ, ਟਰੈਵਲ ਏਜੰਟ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ। ਗੁਰਦਾਸਪੁਰ ਤੋਂ ਇਹ ਤਸਵੀਰਾਂ, ਬੀਤੀ ਰਾਤ ਤੇ ਅਣਪਛਾਤਿਆਂ ਦੇ ਵੱਲੋਂ ਇਹ ਗੋਲੀਆਂ ਚਲਾਈਆਂ ਗਈਆਂ ਨੇ। ਲੋਕ ਇਕੱਠੇ ਹੋ ਗਏ, ਪਿੰਡ ਵਾਲਿਆਂ ਦੇ ਵਿੱਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਜਿਹੜੇ ਚੱਲੇ ਕਾਰਤੂਸ ਤੇ ਕੁਝ ਜਿੰਦਾ ਕਾਰਤੂਸ ਵੀ ਮੌਕੇ ਤੋਂ ਬਰਾਮਦ ਹੋਏ ਨੇ। ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ, ਪਰ ਬੇਹੱਦ ਹੈਰਾਨ ਕਰ ਦੇਣ ਵਾਲੀ ਗੁਰਦਾਸਪੁਰ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ। ਟਰੈਵਲ ਏਜੰਟ ਦੇ ਘਰ ਤੇ ਫਾਇਰਿੰਗ ਹੋਈ ਹੈ। ਤਿੰਨ ਅਣਪਛਾਤੇ ਜਿਹੜੇ ਨੌਜਵਾਨ ਆਏ ਸਨ, ਉਹਨਾਂ ਦੇ ਵੱਲੋਂ ਹਮਲਾਵਰਾਂ ਦੇ ਵੱਲੋਂ ਹਮਲਾ ਕੀਤਾ ਗਿਆ ਹੈ। ਹਾਲਾਂਕਿ ਇਸ ਹਮਲੇ ਦੇ ਵਿੱਚ ਟਰੈਵਲ ਏਜੰਟ ਦਾ ਪਰਿਵਾਰ ਬਿਲਕੁਲ ਸੁਰੱਖਿਅਤ ਹੈ, ਟਰੈਵਲ ਏਜੰਟ ਜਿਹੜਾ ਹੈ ਉਹ ਵੀ ਸੁਰੱਖਿਅਤ ਹੈ, ਕਿਸੇ ਨੂੰ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਪਰ ਮਾਲੀ ਨੁਕਸਾਨ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਘਰ ਦੇ ਸ਼ੀਸ਼ੇ ਟੁੱਟੇ ਹੋਏ ਨੇ। ਤਾਂ ਪਿੱਛੇ ਕਰਦੇ ਨੌਜਵਾਨਾਂ ਤੇ ਵੀ ਜਿਹੜੇ ਕਿ ਹਮਲਾ ਹੋਇਆ ਹੈ। ਮੌਕੇ ਤੇ ਕਾਰਤੂਸ ਤੇ ਕੁਝ ਜਿੰਦਾ ਕਾਰਤੂਸ ਬਰਾਮਦ ਹੋਏ ਨੇ। ਮੌਕੇ ਤੇ ਪਹੁੰਚੀ ਪੁਲਿਸ ਨੇ ਮਾਮਲਾ ਵੀ ਦਰਜ ਕਰ ਲਿਆ। ਗੁਰਦਾਸਪੁਰ ਟਰੈਵਲ ਏਜੰਟ ਦੇ ਘਰ ਤੇ ਫਾਇਰਿੰਗ ਹੋਈ ਹੈ। ਬੀਤੀ ਰਾਤ ਤਿੰਨ ਅਣਪਛਾਤੇ ਆਂਦੇ ਨੇ, ਗੋਲੀਬਾਰੀ ਕਰਦੇ ਨੇ, ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਪਿੱਛਾ ਕਰਦੇ ਨੌਜਵਾਨਾਂ ਤੇ ਵੀ ਹਮਲਾਵਰਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ। ਤਾਂ ਜਿਸ ਤਰੀਕੇ ਦੇ ਨਾਲ ਇਸ ਟਰੈਵਲ ਏਜੰਟ ਦੇ ਘਰ ਦੇ ਉੱਤੇ ਫਾਇਰਿੰਗ ਹੁੰਦੀ ਹੈ ਤਾਂ ਮੌਕੇ ਤੇ ਜਿਹੜੇ ਲੋਕ ਨੇ ਉਹ ਇਕੱਠੇ ਹੋ ਜਾਂਦੇ ਨੇ, ਪਿੰਡ ਦੇ ਨੌਜਵਾਨ ਪਿੱਛਾ ਕਰਦੇ ਨੇ, ਤਾਂ ਹਮਲਾਵਰਾਂ ਦੇ ਵੱਲੋਂ ਉਹਨਾਂ ਨੌਜਵਾਨਾਂ ਤੇ ਵੀ ਫਾਇਰਿੰਗ ਕੀਤੀ ਗਈ ਹੈ ਜੋ ਕਿ ਪਿੱਛਾ ਕਰ ਰਹੇ ਸੀ। ਤਾਂ ਬੇਹੱਦ ਵੱਡੀ ਖਬਰ ਸਾਹਮਣੇ ਆ ਰਹੀ ਹੈ, ਗੁਰਦਾਸਪੁਰ ਦੇ ਵਿੱਚ ਫਾਇਰਿੰਗ ਹੋਈ ਹੈ। ਲਗਾਤਾਰ ਪੰਜਾਬ ਪੁਲਿਸ ਦੇ ਵੱਲੋਂ ਇੱਕ ਪਾਸੇ ਤਾਂ ਨਸ਼ੇ ਦੇ ਸੌਦਾਗਰਾਂ ਤੇ ਠੱਲ ਪਾਈ ਜਾ ਰਹੀ ਹੈ, ਪਰ ਦੂਜੇ ਪਾਸੇ ਲਾਅ ਐਂਡ ਆਰਡਰ ਤੇ ਵਿਰੋਧੀਆਂ ਦੇ ਵੱਲੋਂ ਆਮ ਆਦਮੀ ਪਾਰਟੀ ਤੇ ਪੰਜਾਬ ਪੁਲਿਸ ਤੇ ਸਵਾਲ ਖੜੇ ਕੀਤੇ ਜਾ ਰਹੇ ਨੇ, ਕਿਉਂਕਿ ਅਜਿਹੀਆਂ ਵਾਰਦਾਤਾਂ ਕਈ ਸਾਹਮਣੇ ਆ ਰਹੀਆਂ ਨੇ। ਇੱਕ ਇਸ ਤੋਂ ਪਹਿਲਾਂ ਤੁਹਾਨੂੰ ਅੰਮ੍ਰਿਤਸਰ ਦੀ ਤਸਵੀਰਾਂ ਦਿਖਾਈਆਂ ਤੇ ਹੁਣ ਇਹ ਗੁਰਦਾਸਪੁਰ ਦੀਆਂ ਤਸਵੀਰਾਂ ਨੇ ਤੇ ਅਗਲੇ ਆਉਣ ਵਾਲੀ ਤਸਵੀਰ ਵੀ ਤੁਹਾਨੂੰ ਲੁਧਿਆਣੇ ਤੋਂ ਦਿਖਾਵਾਂਗੇ, ਜਿੱਥੇ ਲੁਧਿਆਣੇ ਦੇ ਵਿੱਚ ਵੀ ਗੋਲੀਆਂ ਚੱਲੀਆਂ ਨੇ। ਤੇ ਆਖਰਕਾਰ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਕੀ ਹੈ, ਇਹ ਸਾਫ਼-ਸਾਫ਼ ਦੇਖਿਆ ਜਾ ਸਕਦਾ ਹੈ। ਤੇ ਇਸ ਖਬਰ ਤੇ ਹੋਰ ਜਾਣਕਾਰੀ ਦੇਣ ਦੇ ਲਈ ਗੁਰਦਾਸਪੁਰ ਤੋਂ ਸਾਡੇ ਪੱਤਰਕਾਰ ਸਾਥੀ ਬਾਲ ਕ੍ਰਿਸ਼ਨ ਕਾਲੀਆ ਸਾਡੇ ਨਾਲ ਜੁੜ ਗਏ ਨੇ। ਬਾਲ ਕ੍ਰਿਸ਼ਨ, ਕੀ ਕੁਝ ਜਾਣਕਾਰੀ ਹੈ ਤੁਹਾਡੇ ਕੋਲ? ਕੌਣ ਸੀ ਇਹ ਟਰੈਵਲ ਏਜੰਟ ਤੇ ਕੀ ਇਹਨੂੰ ਕੋਈ ਰੰਗਦਾਰੀ ਦਾ ਕਾਲ ਆਇਆ ਸੀ, ਕੋਈ ਪੁਰਾਣੀ ਰੰਜਿਸ਼ ਸੀ? ਕੀ ਹੈ ਮੌਕੇ ਦੀ ਅਪਡੇਟ?
ਦੇਖੋ ਜੀ, ਗੁਰਦਾਸਪੁਰ ਸ਼ਹਿਰ ਜ਼ਿਲ੍ਹੇ ਦੀ ਅਗਰ ਗੱਲ ਕਰੀਏ ਤਾਂ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਲਗਾਤਾਰ ਹੁਣ ਇਹ ਜਿਹੜੀ ਸਠਿਆਲੀ ਪੁਲ ਦੇ ਉੱਤੇ ਜਿਹੜੀ ਇਮੀਗ੍ਰੇਸ਼ਨ ਸੈਂਟਰ ਵਾਲੇ ਨੂੰ ਇਹਦੇ ਘਰ ਫਾਇਰਿੰਗ ਹੋਈ ਹੈ, ਇਹ ਇੱਕ ਇਹ ਚੌਥੀ ਘਟਨਾ ਵਾ। ਇਸ ਤੋਂ ਪਹਿਲਾਂ ਵੀ ਤਿੰਨ ਜਿਹੜੇ ਪੰਜਾਬ ਵਾਚ ਹਾਊਸ ਦੇ ਉੱਤੇ ਫਾਇਰਿੰਗ ਹੋ ਚੁੱਕੀ ਹੈ।
ਜੀ।
ਉਸ ਤੋਂ ਬਾਅਦ ਇੱਕ ਗਾਰਮੈਂਟ ਸ਼ਾਪ ਵਾਲਾ, ਉਹਨੂੰ ਥ੍ਰੈਟ ਮਿਲ ਚੁੱਕਾ, ਉਹਦੀ ਐਫ I R we registered ਹੋ ਚੁੱਕੀ ਹੈ ਔਰ ਇਸ ਤੋਂ ਇਲਾਵਾ ਇੱਕ ਡਾਕਟਰ ਨੂੰ ਥ੍ਰੈਟ ਆ ਚੁੱਕਾ ਹੈ। ਔਰ ਲਗਾਤਾਰ ਜਿਹੜੇ ਆ ਇਹ ਰੰਗਦਾਰੀ ਦੇ ਮਾਮਲੇ ਜਿਹੜੇ ਬਿਲਕੁਲ ਸਾਹਮਣੇ ਆ ਰਹੇ ਨੇ ਔਰ ਪੁਲਿਸ ਨੇ ਇੱਕ ਮਾਮਲੇ ਨੂੰ ਟਰੇਸ ਵੀ ਕਰ ਲਿਆ, ਜਿਹਦੇ 'ਚ ਬੰਦੇ ਵੀ ਫੜੇ ਗਏ, ਲੇਕਿਨ ਇਸ ਤੋਂ ਬਾਵਜੂਦ ਵੀ ਜਿਹੜੀ ਹਾਲੇ ਵੀ ਜਿਹੜੀ ਕਾਲਸ ਦੀਆਂ ਕਹਾਣੀਆਂ ਨੇ ਖਤਮ ਨਹੀਂ ਹੋ ਰਹੀਆਂ।
ਤੇ ਇਹ ਕੌਣ ਸਨ ਇਹ ਟਰੈਵਲ ਏਜੰਟ ਵਾਲੇ? ਇਹਨਾਂ ਦੀ ਕਿੱਥੇ ਕੁ ਦੁਕਾਨ ਜਾਂ ਕੋਈ ਆਫਿਸ ਬਣਿਆ ਹੋਵੇ, ਕਿਸ ਤੇ ਪਰਿਵਾਰਕ ਮੈਂਬਰਾਂ ਤੋਂ ਕੋਈ ਜਾਨ ਤੋਂ ਮਾਰਨ ਦੀ ਧਮਕੀ ਆਈ ਹੋਵੇ, ਕਿਸੇ ਨਾਲ ਨਿੱਜੀ ਰੰਜਿਸ਼ ਹੋਵੇ, ਕਿਸ ਤਹਿ ਤੇ ਹਮਲਾ ਕੀਤਾ ਗਿਆ, ਜਾਂ ਕੋਈ ਗੈਂਗ ਸਾਹਮਣੇ ਆਈ ਹੋਵੇ ਕਿ ਕਿਸੇ ਗੈਂਗ ਨੇ ਜ਼ਿੰਮੇਵਾਰੀ ਲਈ ਹੋਵੇ ਇਸ ਹਮਲੇ ਦੀ? ਪਰਿਵਾਰ ਦੇ ਵੱਲੋਂ ਕੀ ਬਿਆਨ ਦਿੱਤਾ ਗਿਆ?
ਫਿਲ ਫਿਲ ਫਿਲਹਾਲ ਦੇਖੋ, ਪਰਿਵਾਰ ਜਿਹੜੀ ਲੇਡੀ ਸ਼ਿਵਾਨੀ ਆ, ਉਹਨਾਂ ਨੇ ਕਿਹਾ ਕਿ ਮੇਰੇ ਹਸਬੰਡ ਜਿਹੜੇ ਉਹ ਘਰ ਨਹੀਂ ਸੀ ਔਰ ਬਾਰਾਂ ਗਿਆਰਾਂ ਬਾਰਾਂ ਵਜੇ ਤੋਂ ਬਾਅਦ ਜਿਹੜੀਆਂ ਫਾਇਰਿੰਗ, ਤਿੰਨ ਨਕਾਬਪੋਸ਼ ਜਿਹੜੇ ਬਾਈਕ ਤੇ ਆਉਂਦੇ ਨੇ, ਉਹ ਫਾਇਰਿੰਗ ਕਰਦੇ ਨੇ।
ਜੀ ਜੀ
ਹਾਲਾਂਕਿ ਇਸ ਤੋਂ ਪਹਿਲਾਂ ਵੀ ਦਸ ਪੰਦਰਾਂ ਦਿਨ ਪਹਿਲਾਂ ਫਾਇਰਿੰਗ ਹੋਈ ਸੀ, ਪਰ ਲੇਕਿਨ ਉਹ ਇਹਨਾਂ ਦੇ ਘਰ ਦੇ ਉੱਤੇ ਨਹੀਂ ਕੀਤੀ ਗਈ, ਬਿਲਕੁਲ ਬਾਹਰ ਹਵਾ 'ਚ ਕੀਤੀ ਗਈ ਸੀ ਉਹ ਔਰ ਉਹਦੀ ਇਹਨਾਂ ਨੇ।
ਜੀ, ਠੀਕ ਹੈ ਜੀ। ਬਾਲਕ੍ਰਿਸ਼ਨ, ਤੁਹਾਡੀ ਆਵਾਜ਼ ਕੱਟ ਰਹੀ ਹੈ ਵਿੱਚ ਵਿੱਚ, ਨੈਟਵਰਕ ਦੇ ਵਿੱਚ ਆਉਣ ਦੀ ਕੋਸ਼ਿਸ਼ ਕਰੋ। ਤਾਂ ਗੁਰਦਾਸਪੁਰ ਟਰੈਵਲ ਏਜੰਟ ਦੇ ਉੱਤੇ ਫਾਇਰਿੰਗ ਹੋਈ ਹੈ, ਜਿਸ ਤਰੀਕੇ ਦੇ ਨਾਲ ਸਾਡੇ ਸਾਥੀ ਦੇ ਵੱਲੋਂ ਦੱਸਿਆ ਗਿਆ ਕਿ ਲਗਾਤਾਰ ਗੁਰਦਾਸਪੁਰ ਦੇ ਵਿੱਚ ਇਹ ਚੌਥੀ ਵਾਰਦਾਤ ਹੈ। ਲਾਅ ਐਂਡ ਆਰਡਰ ਕਾਫੀ ਖਰਾਬ ਹੁੰਦਾ ਹੋਇਆ ਦਿਖਾਈ ਦੇ ਰਿਹਾ ਗੁਰਦਾਸਪੁਰ ਦੇ ਵਿੱਚ। ਉਮੀਦ ਕਰਦੇ ਹਾਂ ਗੁਰਦਾਸਪੁਰ ਪੁਲਿਸ ਇਸ ਤੇ ਜਲਦ ਤੋਂ ਜਲਦ ਨਕੇਲ ਕੱਸੇਗੀ ਤੇ ਇਹਨਾਂ ਬਦਮਾਸ਼ਾਂ ਨੂੰ ਜਲਦ ਤੋਂ ਜਲਦ ਹਿਰਾਸਤ ਦੇ ਵਿੱਚ ਲਏਗੀ।